25 ਸਾਲ ਪਹਿਲੇ ਜਿੰਨ ਚੜਦੀ ਸੀ ओके ਮੈਂ ਮੁਝਾਰਦੀ ਚੱਲੋ ਕੀ ਕਰਨੀ ਹੈ ਮੇਰੇ ਆਪਾਂ ਕੀ ਕਰਨਾ ਨਹੀਂ ਜੇ ਨਹੀਂ ਕੀ ਕਰਨੀ ਉਸ ਦੌਰਾਨ ਮੈਨੂੰ ਬਿਮਾਰੀ ਲੱਗੀ ಕ್ಯಾਨਸਰ ਹੋ ਗਈ ਮੈਨੂੰ ಕ್ಯಾਨਸਰ ਹੋ ਗਈ ਮੈਂ ਆਪਣਾ ਇਲਾਜ ਕਰਾਉਣ ਵਾਸਤੇ ਗਿਆ ਡਾਕਟਰ ਨੇ ਮੈਨੂੰ ਕਿਹਾ ਵੀ ਤੈਨੂੰ ਨਾ ਕਿਹਾ ਤੁਹਾਡੇ ਸ਼ਰੀਰ ਵਿੱਚ ਬੜਾ ਖੜਾ ਹੋ ਗਿਆ ਕਿ ਤੁਸੀਂ ਬਿਮਾਰੀਆਂ ਤੋਂ ਨਹੀਂ ਛੁਟ ਸਕਦੇ ਆਪਣੇ ਕੀ ਲਪਾਵਾ मैं सोच लिया कि कैंसर खत्म करना है बस जिम जॉइन करके फिर आप पता लगता रहा कि बीमारी अपने तो पिछे हटती पड़ी है अपना शरीर जरा सही हो रहा मेरी बिल्कुल कैंसर खत्म है मैं बॉम्बे जाना डॉक्टर कहना डॉक्टर कहते खाने की लड़ नहीं हैगी अच्छा। जो तुम कर रहे हो बड़ा वादिया कर रहे होरान है कि अपनी बीमारी किस तरह ठीक करते ਕਿ ਜਮਾ 20 ਸਾਲ ਕੀਤੀ ਹੈ ਭਾਈ ਖਾੜੇ ਦੀ ਪਹਿਲਵਾਨੀ 20 ਸਾਲ ਕੀਤੀ ਆ ਉਪਨ ਤੋਂ ਹੀ ਲੱਗ ਪੈਸਾ ਹਮ ਸਬੂਤ ਸਭਾ ਤਾਂ ਜਾਂਦੇ ਨਹੀਂ ਤਾਂ ਅੱਜ ਕਰੋ ਚਾਉਂ ਦੀ ਚਾਉਂ ਤੇ ਬਚਪਨ ਦੋਸਾਂ ਨੂੰ ਆਪਰੇ ਜੀ ਆ ਕੇ ਓਕੇ ਉਹ ਵਿੱਚ ਛੱਡ ਬੈਠਾ ਨਸ਼ਿਆਂ ਤੇ ਲੱਗ ਗਿਆ ਦੁਨੀਆ ਕਈ ਸੱਜਣੋ ਤੇ ਰਹਿ ਉਹਦੇ ਮਿਲ ਕੇ ਜਿਨ੍ਹਾਂ ਨੇ ਸਾਨੂੰ ਨਸ਼ੇ ਚ ਲਾ ਲਿਆ ਉਹਨੂੰ ਸ਼ੁਕਰ ਵੀ ਹਮ ਮੇਰੇ ਪਤ ਗਦੂਦਾਂ ਨਹੀਂ ਲੱਗਿਆ ਮੇਰੇ ਬਲੱਡ ਪ੍ਰੈਸ਼ਰ ਦੀ ਆਈ ਆ 300 ਵੀ ਹੈ ਪਰ ਬਾਕੀ ਸਾਰੇ ਠੀਕ ਕਰ ਲਏ ਐ ਐਕਸਰਸਾਈਜ਼ ਨਿਮਾਸ਼ਰੀ ਆਂਦਾ ਕਿ ਉਮਰ ਮੇਰੀ ਜ਼ਿਆਦਾ ਹੋ ਗਈ ਹੈ ਤੇ ਮੈਂ ਐਕਸਰਸਾਈਜ਼ ਉਸ ਤੋਂ ਜ਼ਿਆਦਾ ਕਰਦਾ ਪਿਆ ਵਜ਼ਨ ਮੈਂ ਜ਼ਿਆਦਾ ਚੁੱਕਦਾ ਪਿਆ ਲੈਫਟ ਚ ਲਾਇਆ ਤੇ ਮੈਂ 400 ਕਿਲੋ ਪਿੱਠ ਚੁੱਕਿਆ ਨਹੀਂ ਲੈ ਸਕਦਾ ਵਾਹ ਵਾਹ 400 ਕਿਲੋ ਇਹਨੂੰ ਬੱਚੇ ਆ ਜੀ ਜੀ ਉਹ ਇੱਕ ਲੜਕੀ ਆ ਤੁਹਾਨੂੰ ਵਿਆਹ ਨਹੀਂ ਪੱਚੀ ਸਾਰੇ ਵਿਆਹ ਦੇ ਸਾਰੇ ਦੋਤਰੀ ਪੁੱਤਰੀਆਂ ਵੀ ਹੋ ਗਈ ਸੀ ਪੁੱਤਰ ਪਿਆ ਪਿਆਉਣ ਵਾਲਾ ਹੋ ਗਿਆ ਦੇਖੋ ਚੈੱਕ ਕਰ ਲੋ ਇਹ ਪੂਰੀ ਸੈੱਜ ਵੀ ਚੈੱਕ ਕਰ ਲੋ ਤੇ ਇਹ ਨਾੜਾ ਵੀ ਚੈੱਕ ਕਰ ਲੋ ਇਹ ਨਾੜਾ ਐਵੇਂ ਨਹੀਂ ਨਿਕਲਦੀਆਂ ਇਹ ਉਦੋਂ ਨਿਕਲਦੀ ਜਦੋਂ ਵਾਕਿਆ ਹੀ ਪੂਰੀ ਮਿੰਟ ਲਾਈ ਹੋਵੇ ਅੱਛਾ ਕਿੰਨਾ ਜ਼ਿਆਦਾ ਏ ਟੋਲੇ ਦਾ ਮੈਂ ਕਦੀ ਮਿੰਟ ਨਹੀਂ ਕੀਤਾ ਆਪਣੇ ਵਧੀ ਜਾਂਦਾ ਦੋਸਤੋ ਜੇਕਰ ਦਵਾਈਆਂ ਤੋਂ ਬਚਣਾ ਚਾਹੁੰਦੇ ਹੋ ਜੇਕਰ ਸਰੀਰ ਨੂੰ ਕੋਈ ਬਿਮਾਰੀ ਨਾ ਹੋਵੇ ਇਸ ਤੋਂ ਬਚਣਾ ਚਾਹੁੰਦੇ ਹੋ ਤਾਂ ਤੁਹਾਡੇ ਵਾਸਤੇ ਕਿਤੇ ਨਾ ਕਿਤੇ ਐਕਸਰਸਾਈਜ਼ ਬਹੁਤ ਜ਼ਿਆਦਾ ਜ਼ਰੂਰੀ ਹੈ ਸਿਆਣੇ ਕਹਿੰਦੇ ਨੇ ਕਿ ਐਕਸਰਸਾਈਜ਼ ਕਰਦੇ ਰਹੋ ਆਪਣੇ ਸਰੀਰ ਦੇ ਨਾਲ ਵਰਜਿਸ ਕਰਦੇ ਰਹੋ ਤਾਂ ਸ਼ਾਇਦ ਬਿਮਾਰੀ ਤੁਹਾਡੇ ਲਾਗੇ ਤੱਕ ਨਹੀਂ ਪਹੁੰਚੇਗੀ ਇਹਦੀ ਜਿੰਦੀ ਜਾਨ ਦੀ ਮਿਸਾਲ ਸਾਡੇ ਨਾਲ ਇੱਕ ਵਿਅਕਤੀ ਮੌਜੂਦ ਨੇ ਜਿਨ੍ਹਾਂ ਦਾ ਨਾਮ ਹੈ ਗੇਜਾ ਪਹਿਲਵਾਨ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ 70 ਸਾਲ ਦੀ ਉਮਰ ਹੈ ਤਾਂ ਸਰੀਰ ਤੁਸੀਂ ਦੇਖ ਸਕਦੇ ਹੋ ਕਿ ਜਵਾਨਾਂ ਨੂੰ ਵੀ ਮਾਤ ਮਾਰਦੇ ਨੇ ਕੱਲੀਆਂ-ਕੱਲੀਆਂ ਆਂਕੀਆਂ ਦੇਖ ਸਕਦੇ ਕਿ ਬਿਲਕੁਲ ਚਮਕਦੀਆਂ ਪਿਆ ਨੇ ਇਸ ਤੋਂ ਪਤਾ ਲੱਗਦਾ ਕਿ ਕਿੰਨੀ ਮਿਹਨਤ ਦਿੱਤੀ ਹੋਈ ਹੈ ਇਸ ਸਰੀਰ ਨੂੰ ਗੇਜਾ ਪਹਿਲਵਾਨ ਜੀ ਨੇ ਪਹਿਲਵਾਨ ਜੀ ਸਤਿ ਸ਼੍ਰੀ ਅਕਾਲ ਲੋ ਹਾਂਜੀ ਜਦੋਂ ਇੱਥੇ ਮੈਂ ਪਹੁੰਚਿਆ ਪਹਿਲੇ ਤੇ ਮੈਂ ਸੋਚਿਆ ਕਿ ਖਰੇ 35 40 ਸਾਲ ਦੀ ਉਮਰ ਹੋਣੀ ਹੈ ਪਰ ਜਦੋਂ ਦੀ ਦੱਸਿਆ ਕਿ 70 ਸਾਲ ਦੇ ਲਾਗੇ ਮੇਰੀ ਉਮਰ ਵਾ ਤਾਂ ਇਥੋਂ ਤੱਕ ਇਹ ਮੈਨੂੰ ਇੱਕ ਬਿਮਾਰੀ ਵੀ ਸੀ ਉਹ ਵੀ ਆਪਾਂ ਜਾਣਕਾਰੀ ਜਰੂਰ ਸਾਂਝੀ ਕਰਾਂਗੇ ਤਾਂ ਕਿੱਥੋਂ ਜ ਆਪਾਂ ਸ਼ੁਰੂਆਤ ਕੀਤੀ ਸੀ ਇਸ ਗੇਮ ਦੀ ਤਾਂ ਕਿਸ ਤਰੀਕੇ ਦੇ ਨਾਲ ਆਪਣੇ ਜੀਵਨ ਦੇ ਬਾਰੇ ਥੋੜਾ ਜਾਣਕਾਰੀ ਦਿਓ ਇਸ ਤਰ੍ਹਾਂ ਦੀ ਸਾਨੂੰ ਬਚਪਨ ਤੋਂ ਸ਼ੌਂਕ ਸੀ ਸਾਡਾ ਖਾਨਦਾਨੀ ਪਹਿਲਵਾਨਾਂ ਦਾ ਜੀ ਪਹਿਲਵਾਨੀ ਕਰਦੇ ਆ ਸਾਰਾ ਖਾਨਦਾਨੀ ਪਹਿਲਵਾਨੀ ਸਾਡਾ ਕਰਦਾ ਜਿੰਨੇ ਵੀ ਚਾਂਸ ਆ असं भी कुलानी करते खाड़े पूजते सह मिट्टी की कुर्सी पूजते रहे मिट्टी के खाड़े अच्छा असी पच्ची साल पहले जिम सी कुल चढ़ती पीछे टोकी करनी है इन्हें आपको की करना नहीं सी एनी जानकारी है जी उस दरम्यान ज मैन बीमारियां लग गई कैंसर हो गई मैं मैनू कैंसर हो गई मैं अपना इलाज कराने गया ਡਾਕਟਰਾਂ ਨੇ ਇਹ ਨੂੰ ਕਿਹਾ ਵੀ ਤੁਹਾਡਾ ਵੀ ਟਾਈਮ ਨਾ ਕੇਗਾ ਤੁਹਾਡਾ ਸ਼ਰੀਰ ਇੰਨਾ ਡੱਟ ਪੈੜਾ ਹੋ ਗਿਆ ਕਿ ਤੁਸੀਂ ਬਿਮਾਰੀਆਂ ਤੋਂ ਨਹੀਂ ਲੜ ਸਕਦੇ ਹੂੰ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਤਰੀਕਾ ਹੈਗਾ ਤਾਂ ਸਭ ਉਹ ਕਹਿੰਦੇ ਆਪਣੇ ਸ਼ਰੀਰ ਨੂੰ ਸੈੱਟ ਕਰ। ਬਸ ਇੱਕ ਦਿਮਾਗ 'ਚ ਕਣੀ ਬੈਠ ਗਈ ਕਿ ਆਪਾਂ ਬਿਮਾਰੀ ਨੂੰ ਨੱਪੜਾ ਹੂੰ ਐ ਉਹ ਵੀ ਬੜੇ ਕਰਦੇ ਸਨ ਐ ਨਹੀਂ ਕਿ ਆਪ ਨੂੰ ਸ਼ੁਕਰ ਕਰਦੇ ਆਂ ਕੀ ਕਰਦੇ ਸੀ ਉਹ ਬਿਮਾਰੀਆਂ ਲੱਗੀਆਂ ਐ ਪਰ ਕੈਂਸਰ ਦੀ ਜਿਹੜੀ ਬਿਮਾਰੀ ਦੀ ਗੱਲ ਕਰਦੀ ਪਈ ਬੜੀ ਵੱਡੀ ਬਿਮਾਰੀ ਆ ਲੋਕੀ ਅੱਪਲ ਤੇ ਕੈਂਸਰ ਦਾ ਨਾਮ ਸੁਣਦੇ ਜਿਹਨੂੰ ਲੱਗਦਾ ਕਿ ਮੈਨੂੰ ਕੈਂਸਰ ਹੋ ਗਈ ਉਹ ਅੱਧੀ ਜ਼ਿੰਦਗੀ ਦੀ ਆਪਣੀ ਪਹਿਲਾਂ ਹੀ ਗਵਾ ਦਿੰਦਾ ਕਿ ਮੈਨੂੰ ਕੈਂਸਰ ਹੋ ਗਈ ਫਿਕਰ ਦੇ ਨਾਲ ਹੀ ਪਰ ਤੁਸੀਂ ਮਦਰੀ ਹਾਰੀ ਇਹ ਬਿੱਲ ਪਾ ਹਾਂ ਬਿੱਲ ਪਾਵਰ ਹੋਣੀ ਚਾਹੀਦੀ ਆ ਆਪਣੇ ਜੀ ਵਿਲ ਪਾਵਰ ਮੈਂ ਕੰਮ ਕਰਨਾ ਤੇ ਕਰੀ ਜੀ ਆਪਣੇ ਜੀ ਵਿਲ ਪਾਵਰ ਮੈਂ ਸੋਚ ਲਿਆ ਕਿ ਕੈਂਸਰ ਨੂੰ ਖਤਮ ਕਰ ਦਾਂ ਪੁਰੇ ਨਾਲ ਫਿਰ ਅਸੀਂ ਜਿਮ ਜੁਗਾਇਨ ਕਰਦੇ ਹਾਂ ਹਮ ਬਸ ਜਿਮ ਜੁਗਾਇਨ ਕਰਕੇ ਫਿਰ ਆਪਣਾ ਪਤਾ ਲੱਗਦਾ ਰਿਹਾ ਕੀ ਬਿਮਾਰੀ ਆਪਣੇ ਤੋਂ ਪੁੱਛਿਆਰਦੀ ਪਈ ਹੈ ਤੇ ਆਪਣਾ ਸ਼ਰੀਰ ਜਿਹੜਾ ਸਹੀ ਹੋ ਰਿਹਾ ਹੂੰ ਉਸ ਲਈ ਤੇ ਫਿਰ ਅਸੀਂ ਧੁਰਪੇ ਬਸ ਇੱਕ ਧਮਾਚੇ ਹੋਈ ਹੈ ਵੀ ਆਪਾਂ ਐਫਾ ਤੋਂ ਬਚ ਜਾਈਏ ਤੇ ਕੁਮਾਰੀਆਂ ਤੋਂ ਬਚ ਜਾਈਏ ਹੂੰ ਹੂੰ ਮਰਨਾਂ ਦੇ ਸਾਹ ਚ ਜਦੋਂ ਮਰਨਾ ਉਹਦੀ ਉਸੇ ਤਰੀਕ ਨੂੰ ਉਸੇ ਵਾਰ ਉਸੇ ਦੀ ਮੌਤ ਅੱਧਾ ਬੰਦਾ ਜਵਾਨ ਉਹਦੀ ਹੋ ਜਾਂਦਾ ਜਦੋਂ ਆਪਣੇ ਸ਼ਰੀਰ ਵੱਲ ਧਿਆਨ ਦੇਣਾ ਸ਼ੁਰੂ ਦੇ ਦੇਣਾ ਹਾਂ ਅੱਛਾ ਪਹਿਲਵਾਨ ਜੀ ਜਿਸ ਤਰੀਕੇ ਦੇ ਨਾਲ ਤੁਸੀਂ ਦੱਸਦੇ ਪਏ ਕਿ ਮੈਨੂੰ ਬਿਮਾਰੀ ਹੋ ਗਈ ਸੀ ਉਸ ਤੋਂ ਬਾਅਦ ਮੈਂ ਐਕਸਰਸਾਈਜ਼ ਕਰਨੀ ਸ਼ੁਰੂ ਕੀਤੀ ਯਾਨੀ ਕਿ ਲੜਿਆ ਮੈਂ ਬਿਮਾਰੀ ਨਾਲ ਤਾਂ ਬਿਮਾਰੀ ਤੋਂ ਤੇ ਜੈ ਪ੍ਰਾਪ ਕੀਤੀ ਹੋਣ ਬਿਲਕੁਲ ਕੈਂਸਰ ਖਤਮ ਹੋ ਬਿਲਕੁਲ ਖਤਮ ਹੋ ਚੁੱਕੀ ਬਿਲਕੁਲ ਖਤਮ ਹੂੰ ਹੂੰ ਮੇਰੀ ਬਿਲਕੁਲ ਕੈਂਸਰ ਖਤਮ ਹੈ ਮੈਂ ਬੰਬੇ ਗਿਆ ਨਾ ਡਾਕਟਰ ਮੋਗਲਨਾ ਡਾਕਟਰ ਗੰਦੇਤਾ ਨੂੰ ਹੋਂ ਦੀ ਲੋੜ ਨਹੀਂ ਹੈਗੀ ਅੱਛਾ ਜੋ ਤੁਸੀਂ ਕਰ ਰਹੇ ਹੋ ਬੜਾ ਵਧੀਆ ਕਰ ਰਹੇ ਹੋ ਉਹ ਖੁਦ ਪਰੇਸ਼ਾਨ ਹੈ ਹੈਰਾਨ ਹੈ ਕਿ ਤੁਸੀਂ ਆਪਣੀ ਬਿਮਾਰੀ ਕਿਸ ਤਰ੍ਹਾਂ ਠੀਕ ਕਰਤੀ ਮੇਰੀ ਮੇਰੀ ਉੱਥੇ ਇੰਟਰਵਿਊ ਹੋਈ ਸੀ ਡਾਕਟਰਾਂ ਦੇ ਅੱਛਾ ਡਾਕਟਰਾਂ ਨੇ ਮੈਨੂੰ ਪੁੱਛਿਆ 10 12 ਡਾਕਟਰ ਸੀ ਉਹਨਾਂ ਨੇ ਪੁੱਛਿਆ ਵੀ ਤਾਂ ਕੀ ਤੁਹਾਡੀ ਗੜੀਆ ਕਿਸ ਤਰ੍ਹਾਂ ਠੀਕ ਹੋਈ ਮਗਾਜੀ ਕੋ ਰਾਮਦਾਸ ਦੀ ਧਰਤੀ ਤੇ ਰੰਮੀ ਆ ਕੋ ਰਾਮਦਾਸ ਨੇ ਠੀਕ ਕੀਤੀ ਤਾਂ ਅਸੀਂ ਕੈਕਸਰਸਾਈਜ਼ ਕਰੀਦੀ ਆਪਣਾ ਖਾਣ ਪੀਣ ਜਿਹੜਾ ਉਹ ਸਹੀ ਤੰਦਰੁਸਤ ਰੱਖਿਆ। ਕੀ ਬਾਤ ਹੈ। ਐਬ ਅਸੀਂ ਕੋਈ ਕਰਦੇ ਨਹੀਂ। ਐਬ ਨੂੰ ਲੱਗੇ ਨਹੀਂ ਲੱਗਦੇ ਹੁੰਦੇ ਤੇ। ਬਾਕੀ ਅੱਜ ਕੱਲ ਦੀ ਜੇਨੇਸ਼ਨ ਜਿਹੜੀ ਆ ਬੜਾ ਚੱਲ ਪਿਆ ਨਸ਼ਾ। ਹਾਂ ਉਹ ਮਦਦ ਕਰ ਪਈ ਆ ਆਪਣੀ ਜ਼ਿੰਦਗੀ ਨਾਲ। ਖਲਵਾ ਕਰ ਰਹੀ ਆ। ਬਹੁਤ ਮਾੜੀ ਗੱਲ ਆ। ਸਹੀ ਰਸਤਾ ਨਹੀਂ ਮਿਲਦਾ ਬਈ ਨੌਜਵਾਨਾਂ ਨੂੰ। ਲੈਕਨ ਉਹ ਤੁਰਨਾ ਨਹੀਂ ਜਾਂਦਾ ਹਮ ਇਹਦੇ ਚ ਮੂਲ ਕਾਰਨ ਕੀ ਸਮਝਦੇ ਆਂ ਬਸ ਕਾਰਨ ਨਸ਼ਾ ਨਹੀਂ ਛੱਡਦਾ ਉਹਨਾਂ ਨੂੰ ਨਸ਼ਾ ਦੇ ਕੋ ਹੈ ਜਿਹੜੀ ਲਾਈਨ ਹੈ ਇਹਦੇ ਚ ਦਿਲ ਬਾਤ ਚਾਹੀਦੀ ਆ ਆਪਣੇ ਜਨੂਨ ਚਾਹੀਦਾ ਮੈਂ ਕਰਨਾ ਦੇ ਕਰਨਾ ਆ ਚਾਰ ਦਿਨ ਜਿੰਮ ਜਾ ਕੇ ਦੇਸੀ ਲਈ ਅਸੀਂ ਤਗੜੇ ਹੋ ਗਏ ਤੇ ਉਦਾਂ ਨਹੀਂ ਥੋੜੀ ਲਾਈਨ ਲੰਬੀ ਕਰਨਾ ਪੈਣਾ ਤੇਰੀ ਚ ਡੈਂਡ ਜਿਹੜੀ ਆ ਸਹੀ ਤੰਗਦੀ ਨਹੀਂ ਪੈਗੀ ਹੈ ਜਿੰਮ ਖਾਲੀ ਜਿਹੜਾ 3 ਘੰਟੇ ਅਸੀਂ ਕਰ ਲਈ ਜਾਂ 2 ਘੰਟੇ ਜਾਂ 1 ਘੰਟਾ ਜਿਹੜਾ 24 ਘੰਟਿਆਂ ਦੇ ਵਿੱਚ 22 ਘੰਟੇ ਆ ਜਾਂ 21 ਘੰਟੇ ਆ ਉਹ ਅਸੀਂ ਕੀ ਕਰਨਾ ਹੈ ਖਾਣਾ ਕੀ ਹੈ ਅਰੈਸਟ ਕਿੰਨੀ ਕਰਨੀ ਹੈ ਡੈਡ ਕਿੰਨੀ ਲੈਣੀ ਹੈ ਉਹ ਬਹੁਤ ਕੰਮ ਕਰਦੀ ਸਾਡੀਆਂ ਤੀਆਂ ਬੁਮਾਰੀਆਂ ਦੇ ਸਾਡੀ ਡੈਡੀ ਖਤਮ ਕਰ ਦਿੰਦੀ ਆ ਵੀ ਇਹ ਡੈਡ ਸਹੀ ਨਹੀਂ ਹੂੰ ਜੇ ਤਲੀਆਂ ਫਲੀਆਂ ਇਹ ਬਹੁਤ ਚੀਜ਼ਾਂ ਖਾਵੇਂ ਰਹਾਂਗੇ ਮਰਨਾ ਬੁਮਾਰੀ ਹਫਤੇ ਦਾ ਫਾਸਪੁਰ ਚਦੇ ਲੋਕੀ ਖਾਈ ਜਾਂਦੇ ਪ੍ਰਵਾਹ ਨਹੀਂ ਕਰਦੇ ਹਨਾ ਉਹ ਦਿਨਾਂ ਸੀ ਨੂੰ ਬਹੁਤ ਜ਼ਿਆਰੀਆਂ ਬਿਮਾਰੀਆਂ ਅਜਾ ਪਲਵਾਨ ਜੀ ਮਿੱਟੀ ਦੇ ਵਿੱਚ ਕਿੰਨੀ ਦੇਰ ਕੋਲੇ ਹੈ ਮਿੱਟੀ ਜੀ ਮਾ 20 ਸਾਲ ਕੀਤੀ ਹੈ ভাই ਖਾੜੇ ਦੀ ਪਲਵਾਨੀ 20 ਸਾਲ ਕੀਤੀ ਹੈ ਬਚਪਨ ਤੋਂ ਹੀ ਲੱਗ ਪੈਸਾ ਹਮਮ ਸਕੂਲ ਚ ਗੱਲ ਤਾਂ ਜਾਂਦੇ ਨਹੀਂ ਸੀ ਤਾਂ ਕਰੋ ਸ਼ੌਂਕ ਸੀ ਸ਼ੌਂਕ ਤੇ ਬਚਪਨ ਤੋਂ ਹੀ ਸਾਨੂੰ ਆਪਣੇ ਸ਼ਰੀਰ ਦਾ ਓਕੇ ਉਹ ਵਿੱਚ ਛੱਡ ਬੈਠੇ ਨਸ਼ਿਆਂ 'ਚ ਲੱਗ ਗਏ ਦੁਨੀਆ ਕਈ ਸੱਜਣੋ ਤਰ੍ਹਾਂ ਹੋ ਜਾਂਦੇ ਨੇ ਲੱਗੇ ਜਿਨ੍ਹਾਂ ਨੇ ਸਾਨੂੰ ਨਸ਼ੇ ਚ ਲਾ ਲਿਆ ਪਰ ਨਸ਼ੇ ਤੇ ਲੱਗਨ ਤੋਂ ਬਾਅਦ ਸਾਨੂੰ ਪਤਾ ਲੱਗਾ ਕਿੰਦਰ ਜਲਤ ਕੀ ਨਸ਼ੇ ਦਾ ਬਿਮਾਰੀਆਂ ਕੈਂਸਰ ਹੋ ਗਈ ਬਲੱਡ ਪ੍ਰੈਸ਼ਰ ਵੱਧ ਗਿਆ ਸ਼ੂਗਰ ਹੋ ਗਈ ਮੈਨੂੰ 10 12 ਬਿਮਾਰੀਆਂ ਪਰ ਸਾਰੀਆਂ ਨੂੰ ਕੰਟਰੋਲ ਕਰਦਾ ਅੱਛਾ 10 ਬਿਮਾਰਾ ਹਾਂ ਕੀ ਬਾਤ ਹੈ ਮੈਨੂੰ ਸ਼ੂਗਰ ਵੀ ਮੇਰੇ ਪੁੱਤ ਗੜੁਦਾਂ ਵੀ ਲੱਗੀਆਂ ਮੇਰੇ ਬਲੱਡ ਪ੍ਰੈਸ਼ਰ ਵੀ ਹੈ ਭਾਈ ਹੈ ਕੈਂਸਰ ਵੀ ਹੈ ਪਰ ਮੈਂ ਉਹਨ ਸਾਰੇ ਠੀਕ ਕਰ ਲਿਆ ਐ ਐਕਸਰਸਾਈਜ਼ ਸਿਰਫ ਤੇ ਸਿਰਫ ਐਕਸਰਸਾਈਜ਼ ਹੀ ਸਿਰ ਦੇ ਉੱਤੇ ਹੈ। ਇਹ ਬਹੁਤ ਵਧੀਆ। ਹਜ਼ਾਰ ਬਿਮਾਰੀ ਦਾ ਇੱਕੋ ਲਾ। ਹਮ ਹਮ ਐਕਸਰਸਾਈਜ਼ ਕਰੋ ਆਪਣੇ ਸ਼ਰੀਰ ਨੂੰ। ਕਈ ਦਿਮਾਗ ਨਹੀਂ ਆਂਦਾ ਕਿ ਉਮਰ ਮੇਰੀ ਜ਼ਿਆਦਾ ਹੋ ਗਈ ਤੇ ਮੈਂ ਐਕਸਰਸਾਈਜ਼ ਉਸ ਤੋਂ ਜ਼ਿਆਦਾ ਕਰਦਾ ਪਿਆ ਵਜਨ ਮੈਂ ਜ਼ਿਆਦਾ ਚੁੱਕਦਾ ਪਿਆ। ਮੈਨੂੰ ਪਤਾ ਹੀ ਨਹੀਂ ਲੱਗਦਾ ਮੈਨੂੰ ਆਉਂਗਾ ਕਿ ਮੈਂ 16 ਸਾਲਾਂ ਦਾ ਬੰਦਾ। ਅੱਛਾ। ਆਪਣੇ ਦਿਮਾਗ ਦੀ ਹੈ ਨਾ ਦਿਮਾਗ ਨੂੰ ਚਿੱਤਰ ਮਰਜ਼ੀ ਲਾ ਲਓ। ਹਮ ਜਿਹੜੇ ਮੂਰੇ ਵੀ ਦੇ ਬੱਚੇ ਜਿਹੜੇ ਬੰਦੇ ਕਰਦੇ ਮਨ ਨੂੰ ਨਾ ਜ਼ਿਆਦਾ ਚੁੱਕਣਾ ਪਏ। ਕਿੰਨਾ ਵਜੇ ਚੁੱਕ ਲੈਂਦੇ ਸੀ? ਮੈਂ ਜੇ ਆਪਾਂ ਲੈਗਸ ਦੀ ਲਈ ਲੱਗਸ ਲਾਇਏ ਤੇ ਮੈਂ 400 ਕਿਲੋ ਪੇਟ ਚ ਪਾ ਲਈ ਲੱਗਸ ਵਾ ਵਾ 400 ਕਿਲੋ ਹਮ ਹਮ ਅੱਛਾ ਇੱਥੇ ਗਾਣਾ ਉਹ ਯਾਦ ਆਂਦਾ ਦਿਲ ਹੋਣਾ ਚਾਹੀਦਾ ਜਵਾਨ ਤੇ ਉਮਰ ਅਚ ਕੀ ਰੱਖਿਆ ਹੈਨਾ ਇਹ ਗੱਲ ਬਿਲਕੁਲ ਐ ਸਾਹਮਣੇ ਹੁੰਦੀ ਆ ਅੱਛਾ ਪਲਵਾਨ ਜੀ ਜਿਸ ਤਰੀਕੇ ਦੇ ਨਾਲ ਤੁਸੀਂ ਦੱਸਦੇ ਪਏ ਜੇ ਕਿ ਵਾਕਈ ਨੌਜਵਾਨ ਜਿਹੜੇ ਨੇ ਨਸ਼ੇ ਵਾਲ ਤੁਰੇ ਜਾਂਦੇ ਨੇ ਜੇ ਅੱਜ ਉਹ ਸਾਰੇ ਨੌਜਵਾਨ ਆਪਣੇ ਸਰੀਰ ਦਾ ਧਿਆਨ ਰੱਖਣਾ ਸ਼ੁਰੂ ਕਰ ਦਿੰਦੇ ਐਕਸਰਸਾਈਜ਼ ਸ਼ੁਰੂ ਕਰ ਦਿੰਦੇ ਤੇ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਨਸ਼ੇ ਦਾ ਤੇ ਨਾਮੋ ਨਿਸ਼ਾਨਾ ਹੋ ਜਾਊਗਾ ਜੀ ਮੈਂ ਤੇ ਚਾਹਾਂਗਾ ਮੈਂ ਬੱਚਿਆਂ ਨੂੰ ਮੈਂ ਰਿਕਵੈਸਟ ਕਰਾਂਗਾ ਕਿ ਆਪਣੇ ਸ਼ਰੀਰ ਦਾ ਖਿਆਲ ਰੱਖੋ ਆਪਣੇ ਸ਼ਰੀਰ ਦੇ ਨਾਲ ਦੀ ਕੋਈ ਚੀਜ਼ ਨਹੀਂ ਅਸੀਂ ਹਰ ਕੰਮ ਆਪਣੇ ਸ਼ਰੀਰ ਕੋਲੋਂ ਲੈਂਦੇ ਜੇ ਸਾਡਾ ਸ਼ਰੀਰ ਸਹੀ ਚੱਲੇਗਾ ਜੇ ਅਸੀਂ ਕੰਮ ਲੈ ਸਕਨੇ ਨਹੀਂ ਤਾਂ ਨਹੀਂ ਆਪਾਂ ਮੰਜੀਆਂ ਦੇ ਰਗੜਾ ਜਾਏਗੇ ਗੋਡੇ ਨਹੀਂ ਚੱਲਣਗੇ ਲੱਕ ਨਹੀਂ ਚੱਲੇਗਾ ਖਾਂਸੀ ਆਏਗੀ ਸ਼ਰੀਰ ਚੱਲੇਗਾ ਨਹੀਂ ਬੱਚਿਆਂ ਨੂੰ ਤੰਗ ਕਰਾਂਗੇ ਇਹਨਾਂ ਨੂੰ ਬੇਤਰਾ ਆਪਣੇ ਆਪ ਨੂੰ ਸੰਭਾਲ ਕੇ ਰੱਖਿਆ ਆਪਣੇ ਸ਼ਰੀਰ ਨੂੰ ਕਿਆ ਰੱਖੀਏ ਜਿੰਨਾ ਸੀ ਦੁਸ਼ਿਆਂ ਦੇ ਪੈਸੇ ਲਾਉਣੇ ਆ ਉਹਨੇ ਆਪਣੀ ਡਾਈਟ ਤੇ ਪੈਸੇ ਲਾਈਏ ਤੇ ਸ਼ਰੀਰ ਵਧੀਆ ਅਸੀਂ ਜੇ ਮੰਨ ਲਓ 10 ਬੰਦੇ ਖੋਤੇ ਵੀ ਹੋਵਾਂਗੇ ਤੇ 9 ਬੰਦਿਆਂ ਵੱਲ ਨਹੀਂ ਕੋਈ ਦੇਖੇਗਾ ਤਗੜਾ ਜਿਹੜਾ ਹੈਗਾ ਉਹ ਇਹ ਦਿਖੇਗਾ ਉਹਦੀ ਬਸ ਸਾਰੇ ਜਾਤੀ ਪਏ ਸਾਰੇ ਦੀੜਾ ਕੱਪੜਾ ਪਾਇਆ ਵੀ ਦੇਖੇਗਾ ਹਾਂ ਹਰ ਬੰਦੇ ਨੂੰ ਪਤਾ ਲੱਗੇਗਾ ਯਾਰ ਬੰਦਾ ਵਧੀਆ ਦੇਖੋ ਮੇਰੀ ਉਮਰ ਜਿੰਨੀ ਉਹ ਚੱਲੀ ਆ ਇਹ ਮੈਂ ਖਲੋਤਾਵਾਂ ਤੇ ਕਹਾਂਗੇ ਮੈਨੂੰ ਪੁੱਛਣ ਗਿਆ ਅੱਧੀ ਐਜ ਕਿ ਨਹੀਂ ਹੋ ਗਈ ਉਹ ਸਪੈਸ਼ਲ ਪੁੱਛਣਗੇ ਸ਼ਰੀਰ ਬੜਾ ਵਧੀਆ ਰੱਖਿਆ ਆ ਹਾਂ ਲੇਕਿਨ ਮੈਨੂੰ ਉਹਨਾ ਨਹੀਂ ਮੈਂ ਕਰਦਾ ਜਿੰਨਾ ਮੈਨੂੰ ਅਜੇ ਵੀ ਮਨ ਕਰਦਾ ਹੈ ਅੱਛਾ ਮੈਂ ਉਨੀ ਐਕਸਰਸਾਈਜ਼ ਹੀ ਕਰਦਾ ਜਿੰਨਾ ਮੇਰਾ ਮਨ ਕਰਦਾ ਕਿ ਮੈਂ ਕਰਾਂ ਹੋਰ ਵੀ ਕੰਮ ਘੁੰਮ ਕਰਦੀਆਂ ਦੀਆਂ ਗੱਲਾਂ ਚੱਲਦੀਆਂ ਨੇ ਅੱਛਾ ਪਰਿਵਾਰ ਚ ਕੌਣ ਹੈ ਪੁੱਛੋ ਜੀ ਬਾਪੂ ਪਰਿਵਾਰ ਚ ਮੇਰੇ 3 ਬੱਚੇ ਆ ਜੀ ਜੀ ਦੋ ਇੱਕ ਲੜਕੀ ਆ ਤੁਹਾਨੂੰ ਭਾਈ ਭਾਈ ਨੇ ਬੱਚੇ ਹੀ ਆ ਸਾਰੇ ਵਿਆਹ ਜੀ ਸਾਰੇ ਦੋਤਰੇ ਪੁੱਤਰੇ ਬੜੇ ਹੋ ਗਏ ਨੇ ਉਧਰ ਵਿਆਹ ਪਿਆਉਣ ਵਾਲਾ ਹੋ ਗਿਆ ਜੀ ਅਕਰ ਲੋਕਾਂ ਦੇ ਦੋ ਤਿੰਨ ਪੋਤਰੇ ਵੀ ਵਿਆਣ ਵਾਲੇ ਹੋ ਚੁੱਕੇ ਨੇ ਤਾਂ ਇਤੋਂ ਪਤਾ ਲੱਗਦਾ ਕਿ ਵਾਕਿਆ ਸੀ ਆਪਣੇ ਸਰੀਰ ਦਾ ਜੇ ਧਿਆਨ ਰੱਖਦੇ ਆ ਜੇਕਰ ਵਾਕਿਆ ਹੀ ਐਕਸੈਸਿਬਲ ਧਿਆਨ ਦੇਣੇ ਆ ਤਾਂ ਉਮਰਾ ਜੜੀਆਂ ਨੇ ਉਹਦਾ ਪਤਾ ਤੱਕ ਨਹੀਂ ਲੱਗਦਾ ਅਸੀਂ ਪਿੱਛਾ ਜੀ ਵੀ ਇੱਕ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਜਿੱਥੇ ਇੱਕ ਬਜ਼ੁਰਗ ਮਾਤਾ ਜੀ ਜਿਹੜੇ ਕਿ 90 ਸਾਲ ਦੇ ਸੀ ਉਹ ਯੋਗਾ ਕਰਦੇ ਸੀ ਉਹਨਾਂ ਦੇ ਵਾਲ ਕਾਲੇ ਹੋਣੇ ਸ਼ੁਰੂ ਹੋ ਗਏ ਸੀ ਯੋਗਾ ਕਰਦੇ ਸੀ ਦਿਵਾਲ ਉਹਨਾਂ ਦੇ ਕਾਲੇ ਹੋਣੇ ਦੁਬਾਰਾ ਸ਼ੁਰੂ ਹੋ ਚੁੱਕੇ ਨੇ ਇਸ ਤਰੀਕੇ ਦਾ ਮਾਹੌਲ ਹੈ ਲੋਕ ਇਸ ਤਰੀਕੇ ਦੀ ਚੀਜ਼ ਪਸੰਦ ਕਰਦੇ ਨੇ ਕਿ ਵਾਕਿਆ ਹੀ ਸਾਨੂੰ ਇੱਕ ਸਹੀ ਨਸੀਹਤ ਮਿਲਦੀ ਆ ਸਹੀ ਦਿਸ਼ਾ ਮਿਲਦੀ ਆ ਭਵਾਨ ਜੀ ਅੱਜ ਕੱਲ ਦੇ ਜਿਹੜਾ 30 35 ਸਾਲ ਦਾ ਬੰਦਾ ਹੁੰਦਾ ਉਹ ਸੋਚ ਚ ਲੱਗਦੀ ਮੈਂ ਯਾਰ ਹੁਣ ਮੈਂ ਤਕੜਾ ਨਹੀਂ ਹੋ ਸਕਦਾ ਹੂੰ ਇਹ ਗਲਤ ਹੈ ਉਹਨਾਂ ਦੀ ਸੋਚ ਗਲਤ ਹੈ ਬਿਲਕੁਲ ਜੇ ਮਨ ਚ ਹੈ ਕਿ ਇਹ ਕੰਮ ਕਰਨਾ ਤੇ ਕੋਈ ਉਮਰ ਦਾ ਕੋਈ ਮਤਲਬ ਨਹੀਂ ਰਹਿੰਦਾ ਆਪਣਾ ਕਰੋ ਮੈਂ ਮੇਰੇ ਨੂੰ 70 ਸਾਲ ਦੇ ਲਾ ਕੇ ਪਹੁੰਚ ਗਿਆ ਮੈਂ ਇਹ ਵੀ ਠੀਕ ਹੈ ਮੈਂ ਹਰ ਬੰਦੇ ਇਹਨਾਂ ਨੂੰ ਜਿਆਦਾ ਪੱਤੀ ਸਾਥ ਐਕਸਰਸਾਈਜ਼ ਲਮਣਾ ਮੈਂ ਤਾਂ ਇਤਨੀ ਘੰਟੇ ਐਕਸਰਸਾਈਜ਼ ਹੂੰ ਚੰਦਰੀਆ ਛੇੜੀ ਬੜੀਆ ਬਸਲਾ ਕੋਈ ਮੇਰੇ ਸਾਹਮਣੇ ਜਵਾਨ ਮੁੰਡੇ ਜਿਹੜੇ ਇੱਥੇ ਗਏ ਉਹ ਕਹਿੰਦੇ ਨਹੀਂ ਹੁੰਨੇ ਤੁਹਾਡੇ ਆਪਾਂ ਲਾਈਏ ਪਾਪੇ ਦੇ ਨਾਲ ਐਕਸਰਸੇ ਲਾਈਏ ਉਹ ਤਾਂ ਮਜ਼ਾਕ ਕਰਦੇ ਨੇ ਪਾਪਾ ਜੀ ਫਿਰ ਸੋਲਾ ਛੋਟੇ ਭਾਈਓ ਸਾਡੇ ਇਸ ਤਰੀਕਾ ਗੱਲ ਕਰਦੇ ਅੱਛਾ ਡੋਲਾ ਕਿੰਨਾ ਵਾ ਬਹੁਤ ਸੋਲੇ ਡੋਲਾ ਤੁਹਾਡਾ ਆ ਦੇਖੋ ਚੈੱਕ ਕਰ ਲਓ ਇੱਕ ਵਾਰੀ ਸੈਰ ਵੀ ਚੈੱਕ ਕਰ ਲਓ ਤੇ ਨਾੜਾ ਵੀ ਚੈੱਕ ਕਰ ਲਓ ਇਹ ਨਾੜਾ ਐਵੇਂ ਨਹੀਂ ਨਿਕਲਦੀਆਂ ਇਹ ਉਦੋਂ ਨਿਕਲਦੀ ਜਦੋਂ ਵਾਕਿਆ ਹੀ ਪੂਰੀ ਮਿਹਨਤ ਲਾਈ ਹੋਵੇ ਅੱਛਾ ਕਿੰਨਾ ਸੈਰ ਇਹ ਡੋਲੇ ਦਾ ਮੈਂ ਕਦੀ ਮਿਹਨਤੀ ਨਹੀਂ ਕੀਤਾ ਆਪੇ ਵਧੀ ਜਾਂਦਾ ਅੱਛਾ ਨੌਜਵਾਨਾਂ ਨੂੰ ਆਪਾਂ ਮੈਸੇਜ ਕੀ ਦੇਣਾ ਚਾਹੁੰਦੇ ਆ। ਆਹ ਚਾਹੀਏ ਹੋਈ ਮੈਸੇਜ ਦਿਆਣਾ ਵੀ ਆਪਣੇ ਸਰੀਰ ਦਾ ਖਿਆਲ ਰੱਖਣ ਤੇ ਸਾਡੇ ਇੰਡੀਆ ਦਾ ਨਾਮ ਬਣੇ ਪੰਜਾਬ ਦਾ ਨਾਮ ਬਣੇ ਸਾਡੇ ਪੰਜਾਬ ਦੇ ਵਿੱਚ ਜਿੰਨੇ ਵੀ ਮੁੰਡੇ ਨਸ਼ਾ ਕਰਦੇ ਨੇ ਬਹੁਤ ਮਾੜੀ ਗੱਲ ਹੈ। ਅੱਜ ਕੱਲ ਮਾਂ-ਬਾਪ ਦਾ ਇੱਕ ਇੱਕ ਬੱਚਾ ਕੋਈ ਨਸ਼ੇ 'ਚ ਵੱਡਿਆ ਜਦੋਂ ਉਹਦੀ ਡੈਥ ਹੋ ਜਾਂਦੀ ਉਹਨੇ ਮਾਪੇ ਰੁੱਝ ਜਾਂਦੇ ਆਂ ਪੜਾਣਾ ਰੁੱਝ ਜਾਂਦੀ ਜਾਂ ਕਰਦੇ ਰੁੱਝ ਜਾਂਦੇ ਨੇ। ਨਾ ਤੇ ਆਹੋਈ ਬੱਚਿਆਂ ਨੂੰ ਕਹੋਂਦਾ ਇਹ ਆਪਣੇ ਸਰੀਰ ਦਾ ਖਿਆਲ ਰੱਖੋ ਐਕਸਰਸਾਈਜ਼ ਲਾਓ ਕੰਮ ਕਰੋ ਅੱਛਾ ਖਾਓ ਅੱਛਾ ਪੀਓ ਐ ਨਸ਼ਿਆਂ ਤੋਂ ਦੂਰ ਰਹੋ ਐ ਨਸ਼ਿਆਂ ਦੇ ਸਗਾ ਜਿਹੜੇ ਆ ਬੜਾ ਕਰਕ ਕਰਤਾ ਆਪਾਂ ਜੀ ਸਲਮਾਨ ਖਾਨ ਦੀ ਉਮਰ ਵੀ ਤੁਹਾਡੇ ਜਿੰਨੀ ਆ ਡੋਲੇ ਉਹਨਾਂ ਨੇ ਚੰਗੇ ਬਣਾਏ ਹੋਏ ਹਨ ਉਹ ਦੇਖੋ ਜੀ ਉਹਨਾਂ ਦਾ ਤੇ ਸਾਡਾ ਜਿੰਮੇਂ ਸੰਭਾਲਦਾ ਪਰ ਕਿਉਂਕਿ ਮੈਂ ਸਪਲੀਟ ਨਹੀਂ ਲੈਂਦਾ ਮੈਂ ਬਿਲਕੁਲ ਸਿੰਪਲ ਐਕਸਰਸਾਈਜ਼ ਕਰਦਾ ਮੈਂ ਕੋਈ ਸਪਲੀਮੈਂਟਰੀ ਨਹੀਂ ਲੈਂਦਾ ਹਾਂ ਮੈਂ ਡੈਟ ਵੀ ਜਿਹੜੀ ਲੈਂਦਾ ਦੇਸੀ ਲੈਂਦਾ अच्छा मैं कोई गलत चीज नहीं लेता ये सिर्फ देसी डाइट ਦਾ ਤਾਂ ਜਹਾ ਪੂਰਾ ਜਿਹੜਾ ਤਿਆਰ ਕੀਤਾ ਹੈ ਹੂੰ ਮੈਂ ਕੋਈ ਅੱਜ ਕੱਲ ਉਹ ਵੀ ਚੱਲਿਆ ਸਪੀਡ ਡਾਇਟ ਲੈਂਦੇ ਨੇ ਕੈਪਸੂਲ ਖਾਂਦੇ ਨਹੀਂ ਗੋਲੀਆਂ ਲੈਂਦੇ ਮੈਂ ਕੋਈ ਆਉਂਦਾ ਨਾ ਬਿਲਕੁਲ ਸਿੰਪਲ ਆਪਣਾ ਜਿਹੜਾ ਖਾਣਾ ਖਾਂਦੇ ਸੀ ਔਰ ਖਾਣਾ ਤਾਂ ਲੱਗਦਾ ਜਿਹੜੇ ਕਲਾਕਾਰ ਉਹ ਲੈਂਦੇ ਦਵਾਈਆਂ ਫੇਰ ਕਰਦੇ ਜਿਹਨਾਂ ਨੇ ਬੋਡੀ ਬਿਲਡਰ ਕਰਨੀ ਹੈ ਪੈਸੇ ਦੀ ਗੱਲ ਹੈ ਸਾਰੀ ਉਹ ਪੈਸੇ ਦੀ ਹਾਂ ਹਾਂ ਅਸੀਂ ਨਹੀਂ ਇਸ ਤਰ੍ਹਾਂ ਵੇਚ ਜਾਂਦੇ ਕੌਣ ਜੀ ਜਾਨਾ ਪਾਸ ਉਹਦੇ ਚਾਰ ਦਿਨ ਦੀ ਗੇਮ ਹੈ ਮੈਂ ਇੱਕ ਸਾਲ ਛੱਡ ਦੇਣਾ ਮੈਂ ਕੰਮ ਹੀ ਇਸ ਤਰੇ ਦੇ ਨੇ ਇਸ ਤਰੇ ਦਾ ਬਿਲਕੁਲ ਕਿ ਨਾ ਦੇਸੀ ਸਾਨੂੰ ਸ਼ੁਰੂ ਤੋਂ ਆਦਤ ਹੈ ਉਹਨਾਂ ਨੂੰ ਨਹੀਂ ਕਰਨੀ ਸੰ ਦੇਸੀ ਘਰਾ ਹੁਣ ਵੀ ਦੇਸੀ ਹੀ ਖਾਂਦੇ ਨੇ ਅੱਛਾ ਮਾਰ ਮਹਿਸੂਸ ਹੁੰਦਾ ਜਦੋਂ ਸੜਕ ਤੇ ਨਿਕਲਦੇ ਜੇ ਤਾਂ ਕੋਈ ਆ ਕੇ ਕਹਿੰਦਾ ਪਾਪਾ ਜੀ ਇੱਕ ਫੋਟੋ ਖਚਾ ਲਈਏ ਬੜਾ ਖੁਸ਼ ਹੁੰਦਾ ਹੈ ਜੀ ਇਹ ਤੇ ਉਹਦਾ ਹੀ ਹੈ ਜੀ ਕਿੰਨੀ ਕਵਾਰੀ ਇਸ ਤਰ੍ਹਾਂ ਹੁੰਦਾ ਹੁੰਦਾ ਬਹੁਤ ਵਾਰੀ ਅੱਛਾ ਕੱਲ ਮੈਂ ਗਿਆ ਸੀ ਗਰਦਾਸਪੁਰ ਅੱਛਾ ਮੈਂ ਮੋ ਗੱਡੀ ਚ ਬੈਠਾ ਸੀ ਹੂੰ ਮੈਂ ਫਰੂਟ ਲੈਣ ਲੱਗਾ ਪੁੱਤ ਲੱਗੇ ਨਾਮ ਗਿਆ ਯਾਰ ਫਰੂਟ ਦੇ ਉਹ ਦੇ ਕੇ ਕਿਹੜਾ ਕਿਹੜਾ ਲੈਣਾ ਜੀ ਆ ਬੰਦਾ ਬਗਾ ਕਿੰਨੇ ਪੈਸੇ ਕੰਨ ਨੂੰ ਨਹੀਂ ਲੈਣਾ ਕਿਉਂ ਇਹਨਾਂ ਕੋ ਬੈਠਾ ਦਾ ਸ਼ਰੀਰ ਦੇ ਕੇ ਮਾੜਾ ਪੁੱਛ ਹੋ ਗਿਆ ਪੈਸੇ ਨਹੀਂ ਲੈ ਕੱਲ ਤੇ 100 200 ਰੁਪਏ 300 ਦੀਏ ਕੀਆ ਮੈਂ ਬੜਾ ਯੋਰ ਲੈ ਕੇ ਇਹਨੂੰ ਬਤਾਈ ਮੈਂ ਤੁਹਾਨੂੰ ਵੇਚ ਕੇ ਬੜਾ ਪੁੱਛਿਆ ਨਾ ਪੈਸੇ ਨਹੀਂ ਲੈ ਹੂੰ ਹੂੰ ਬੜਾ ਮੰਦ ਅੱਛਾ ਕੋਈ ਸੁਪਣਾ ਹੁੰਦਾ ਵਾ ਬਚਪਨ ਤੋਂ ਲੈ ਕੇ ਤੇ ਬੁਢਾਪੇ ਤੱਕ ਜੇ ਨਾ ਪੂਰਾ ਹੁੰਦਾ ਵੇ ਤੇ ਉਹ ਸੁਪਨਾ ਜਿਹੜਾ ਹਮੇਸ਼ਾ ਦਿਮਾਗ 'ਚ ਰਹਿੰਦਾ ਤੁਹਾਡਾ ਕੋਈ ਸੁਪਨਾ ਹੈਗਾ ਕਿ ਮੈਂ ਇਸ ਟੀਜ ਵਿੱਚ ਮਾਲ ਮਾਰਨਾ ਚਾਹੁੰਦਾ ਐ ਮੈਂ ਇਸ ਸਟੇਜ ਦੇ ਉੱਤੇ ਜਾਣਾ ਚਾਹੁੰਦਾ ਸੀ ਪਰ ਜਾਇਆ ਨਹੀਂ ਗਿਆ ਮੈਨੂੰ ਜਿਹੜੀ ਕੈਂਸਰ ਲੱਗੀ ਸੀ ਬਿਮਾਰੀ ਉਹਨੇ ਕਰੇ ਸੁਪਨੇ ਕਈ ਖਰਾਬ ਕੀਤੇ ਅੱਛਾ ਵੈਸੇ ਤੇ ਮੈਂ ਠੀਕ ਸੀ ਲੋਨੀ ਚਾਹ ਤੇ ਕੋ ਬਾਤ ਕਰੋ ਤੀ ਤੁਹ ਬਿਮਾਰੀ ਲੱਗ ਗਈ ਉਨੋਂ ਧਿਆਨ ਉੱਤਰ ਗਿਆ ਕਿ ਇਹਨੂੰ ਖਤਮ ਕਰਨੀ ਹੈ ਬਿਮਾਰੀ ਸੁਪਨਾ ਇਹ ਹੋਈ ਸੀ ਕਿ ਬਿਮਾਰੀ ਖਤਮ ਕਰਨੀ ਹੈ ਉਹ ਖਤਮ ਕਰ ਲਈ ਉਹ ਖਤਮ ਕਰ ਲਈ ਉਹਨੇ ਹੈਗਾ ਕਿ ਆਪਣੇ ਸਰੀਰ ਨੂੰ ਡਿੱਗਣ ਨਹੀਂ ਦੇ। ਬਿਲਕੁਲ। ਆਪਾਂ ਇਹਨੂੰ ਕਾਇਮ ਹੀ ਰੱਖੀ। ਹਾਂ। ਇਹ ਡਿੱਗਣ ਨਹੀਂ ਦੇ। ਉਹ ਯਾ। ਇਹ ਸੱਚ ਹੈ ਸਰੀਰ ਕਦੀ ਬੁੱਢਾ ਨਹੀਂ ਹੁੰਦਾ ਜੇ ਆਪਾਂ ਐਕਸਰਸਾਈਜ਼ ਲਾਂਦੇ ਰਹੀਏ ਹੈਨਾ। ਘੋੜਾ ਤੇ ਬੰਦਾ ਕਦੀ ਬੁੱਢਾ ਨਹੀਂ ਹੁੰਦਾ। ਜੇ ਆਪਾਂ ਸਹੀ ਚੀਜ਼ ਖਾਂਦੇ ਰਹੀਏ, ਡਾਈਟ ਲੈਂਦੇ ਰਹੀਏ, ਆਪਣੀ ਐਕਸਰਸਾਈਜ਼ ਕਰਦੇ ਰਹੀਏ ਤੇ ਕਦੀ ਵੀ ਬੁੱਢਾ ਨਹੀਂ। ਪਲਵਾਨ ਜੀ ਪਰਿਵਾਰ ਦੇ ਵਿੱਚ ਕਿਸੇ ਨੂੰ ਸ਼ੌਂਕ ਹੈਗਾ ਵਾ ਕਿ ਉਹ ਵੀ ਪਲਵਾਨੀ ਕਰਨ ਤੁਹਾਡੇ ਵੱਲੋਂ ਕਿ ਤੁਹਾਡੇ ਬੱਚੇ ਪ੍ਰੇਰਿਤ ਹੁੰਦੇ ਹੋਣਗੇ। ਜੀ ਸਾਡਾ ਜਿੰਨਾ ਪਿੱਛੇ ਖਾਨਦਾਨ ਸਾਰਾ ਪਲਵਾਨਾ ਕਰਿਆ। ਅੱਛਾ ਜੀ। ਸਾਰੇ ਪਲਵਾਨ ਹਾਂ ਤੇ ਭਲਵਾਨਾਂ ਦੇ ਨਾਮ ਤੋਂ ਹੀ ਸਾਨੂੰ ਜਾਣਦੇ ਆ। ਉਹਨਾਂ ਅਗਲੀ ਜਿਹੜੀ ਜਨਰੇਸ਼ਨ ਐ ਉਹ ਕਾਰੋਬਾਰ ਦੇ ਸਾਹਮਣੇ ਨਹੀਂ ਐ ਉਹਨਾਂ ਦਾ ਕਾਰੋਬਾਰ ਵੀ ਉਸ ਤਰ੍ਹਾਂ ਚੌਪਾ ਕਰਦੇ ਨੇ ਟਾਈਮ ਨਹੀਂ ਨਿਕਲਦਾ। ਕਾਰੋਬਾਰ ਵੱਲ ਧਿਆਨ ਚਲੇ ਗਿਆ। ਉਹਨਾਂ ਵੱਲ ਧਿਆਨ ਚਲੇ ਗਿਆ। ਫੇਰ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਆ ਕਿ ਮੇਰੇ ਵੱਲ ਦੇਖੋ ਮਾੜਾ ਮੋਟਾ ਕਰਦੇ ਆ। ਇੰਨਾ ਨਹੀਂ ਐ ਕਿ ਜ਼ਿਆਦਾ ਕਰਨਗੇ ਫਿਰ ਚੌਪੀ ਕਰ ਸਕਦੇ। ਉਹਨਾਂ ਆਪਾਂ ਦੇ ਬਿਲਕੁਲ ਲੈ ਡੈਰ ਰੁਚ ਗਿਆ। ਹਾਂ ਕੰਮ ਨਹੀਂ ਕਰੀਦਾ। ਜ਼ਿੰਮੇਵਾਰੀਆਂ ਵੀ ਖਤਮ ਹੋ ਗਈਆਂ। ਹਾਂ। ਉਹ ਸੋਨ ਜੀ ਮੈਨੂੰ ਸ਼ੰਕਾ ਚੀਂ। 2.5 ਘੰਟੇ ਜਿਮ ਲਾਈਦਾ ਫਿਰ ਰੈਸਟ ਕਰੀਦੀ ਆਪਣੀ ਡਾਈਟ ਲਈ ਬਹੁਤ ਸਹੀ ਬਿਲਕੁਲ ਬਹੁਤ ਮਨ ਖੁਸ਼ ਹੋਇਆ ਪਲਵਾਨ ਉਹਨਾਂ ਨੂੰ ਮਿਲ ਕੇ ਉਮਰ 70 ਸਾਲ ਦੀ ਆ ਪਰ ਜਜ਼ਬਾ ਜਿਹੜਾ ਉਹ 20 22 ਸਾਲ ਦੇ ਮੁੰਡਿਆਂ ਜਿੰਨਾ ਜਜ਼ਬਾ ਹੈ ਸ਼ਾਇਦ ਉਹਨਾਂ ਵਿੱਚ ਵੀ ਉਹ ਜਜ਼ਬਾ ਨਹੀਂ ਹੁੰਦਾ ਕਿ ਅਸੀਂ ਕੁਝ ਕਰਕੇ ਦਿਖਾਣਾ ਜਦੋਂ ਪਲੇਟਾਂ ਰੋਡ ਦੇ ਵਿੱਚ ਪਈਆਂ ਹੁੰਦੀਆਂ ਤਾਂ ਸੋਚਦੇ ਨੇ ਕਿ ਯਾਰ ਤੁਸੀਂ ਜਾਣੀਆ ਕਿ ਨਹੀਂ ਚੁੱਕੀ ਜਾਣੀਆਂ ਪਰ ਜਦੋਂ ਉਹ ਪਲਵਾਨ ਜੀ ਕਲੱਬ ਦੇ ਅੰਦਰ ਪੈਰ ਰੱਖਦੇ ਨੇ ਤਾਂ ਫਿਰ ਹਰ ਕੋਈ ਕਹਿੰਦਾ ਕਿ ਹੁਣ ਪੁਲਵਾਨ ਜੀ ਆ ਗਏ ਨੇ ਤਾਂ ਉਹਨਾਂ ਨੂੰ ਵੇਖ ਕੇ ਅਸੀਂ ਉਤਸ਼ਾਹਿਤ ਹੁੰਨੇ ਆ ਤਾਂ ਕਿਤੇ ਨਾ ਕਿਤੇ ਇੱਕ ਖਾਸ ਤਸਵੀਰ ਜਿਹੜੀ ਆ ਉਹ ਜ਼ਰੂਰ ਨਜ਼ਰ ਆਂਦੀ ਹੈ ਸ਼ਰੀਰ ਨੂੰ ਟਾਈਮ ਰੱਖਣਾ ਹੈ ਤਾਂ ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਕਿ ਸ਼ਰੀਰ ਨੂੰ ਟਾਈਮ ਰੱਖਣਾ ਹੈ ਤਾਂ ਤੁਹਾਨੂੰ ਆਪਣੇ ਸ਼ਰੀਰ ਵਾਸਤੇ ਕੁਝ ਟਾਈਮ ਜ਼ਰੂਰ ਕੱਢਣਾ ਪਵੇਗਾ ਜੇਕਰ ਟਾਈਮ ਕੱਢੋਗੇ ਤਾਂ ਉਮਰਾਂ ਲੰਬੀਆਂ ਜ਼ਰੂਰ ਹੁੰਦੀਆਂ ਆ ਜ਼ਰੂਰ ਕਹਿੰਦੇ ਨੇ ਕਿ ਦਿਲ ਹੋਣਾ ਚਾਹੀਦਾ ਜਵਾਨ ਉਮਰਾਂ 'ਚ ਕੱਖ ਨਹੀਂ ਰੱਖਣਾ ਕੈਮਰਾਮੈਨ ਮਰੋਹ ਜਨਾਲ ਸੁਖਚੰਦ ਸਿੰਘ ਡੇਲੀ ਪੋਸਟ ਪੰਜਾਬੀ ਅੰਮ੍ਰਿਤਸਰ